PTC news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਪੰਜਾਬ ਭਰ ਦੇ ਹਜ਼ਾਰਾਂ ਪੁਲਿਸ ਥਾਣਿਆਂ ਦੇ ਵਿੱਚ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਐਸੇ ਵਾਹਨ ਖੜੇ ਨੇ ਜਾਂ ਜਿਹੜੇ ਕਿ ਜਾਂ ਤਾਂ ਰੌਲੇ ਵਾਲੇ ਨੇ ਜਾਂ ਫਿਰ ਉਹਨਾਂ ਦਾ ਕੋਈ ਬਾਲੀ ਵਾਰਸੀ ਨਹੀਂ ਹੈ। ਇਸ ਤਰੀਕੇ ਦੇ ਨਾਲ ਇੱਕ ਰਿਪੋਰਟ ਵੀ ਪਿਛਲੇ ਕੁਝ ਦਿਨਾਂ ਦੇ ਵਿੱਚ ਨਸ਼ਰ ਹੋਈ ਸੀ, ਜਿਸ ਦੇ ਵਿੱਚ ਅੰਕੜਾ ਦੱਸਿਆ ਗਿਆ ਸੀ ਕਿ ਸਾਲ 2018 ਤੱਕ ਪੰਜਾਬ ਦੇ ਜੋ ਪੁਲਿਸ ਸਟੇਸ਼ਨ ਨੇ, ਥਾਣੇ ਨੇ, ਉਹਨਾਂ ਦੇ ਵਿੱਚ 34,000 ਦੇ ਲਗਭਗ ਐਸੇ ਵਾਹਨ ਖੜੇ ਨੇ ਜਾਂ ਤਾਂ ਉਹ ਲਵਾਰਿਸ ਨੇ, ਕੋਈ ਬਾਲੀ ਵਾਰਸ ਨਹੀਂ ਹੈ, ਜਾਂ ਫਿਰ ਉਹ ਰੌਲੇ ਵਾਲੇ ਵਾਹਨ ਨੇ, ਯਾਨੀ ਕਿ ਉਹਨਾਂ ਦਾ ਕਿਸੇ ਨਾ ਕਿਸੇ ਤਰੀਕੇ ਨਾਲ ਕੋਈ ਡਿਸਪਿਊਟ ਚੱਲ ਰਿਹਾ ਹੈ। ਪਰ ਹੁਣ 8 ਸਾਲਾਂ ਦੇ ਬਾਅਦ ਉਹ 34,000 ਦਾ ਅੰਕੜਾ ਹੋਰ ਵੀ ਕਈ ਜ਼ਿਆਦਾ ਵੱਧ ਚੁੱਕਿਆ ਹੈ। ਇਹ ਅੰਕੜਾ ਦੱਸਿਆ ਜਾ ਰਿਹਾ ਇਸ ਵਕਤ ਇਹ 40,000 ਤੋਂ ਵੀ ਪਾਰ ਕਰ ਚੁੱਕਿਆ ਹੋ ਸਕਦਾ ਹੈ। ਤਾਂ ਇਸ ਮਾਮਲੇ ਦੇ ਵਿੱਚ ਇੱਕ ਵਕੀਲ ਨੇ, ਉਹਨਾਂ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਅਰਜ਼ੀ ਲਗਾਈ ਸੀ ਕਿ ਸੜਕਾਂ ਦੇ ਉੱਤੇ ਥਾਣਿਆਂ ਦੇ ਜਿਹੜੇ ਵਾਹਨ ਨੇ ਉਹ ਸੜਕਾਂ ਤੱਕ ਆਏ ਗਏ ਨੇ, ਇੱਕ ਦੇ ਉੱਤੇ ਦੂਜਾ ਵਾਹਨ ਰੱਖਿਆ ਗਿਆ, ਜਿੰਨੀ ਵੀ ਥਾਣੇ ਦੀ ਸਪੇਸ ਹੈ ਉਹ ਪੂਰੇ ਤਰੀਕੇ ਨਾਲ ਫਿਲ ਹੋ ਚੁੱਕੀ ਹੈ। ਇਸ ਕਰਕੇ ਇਹਨਾਂ ਵਾਹਨਾਂ ਦਾ ਨਿਪਟਾਰਾ ਹੋਣਾ ਚਾਹੀਦਾ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਨਹੀਂ ਹੋ ਰਿਹਾ ਸੀ। ਔਰ ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਵੀ ਇਹੀ ਕਹਿੰਦੀਆਂ ਨੇ ਕਿ ਜਿਹੜਾ ਤਾਂ ਵਾਹਨ ਕਿਸੇ ਰੌਲੇ ਵਾਲਾ ਹੈ, ਜੇ ਕੋਈ ਲੜਾਈ ਝਗੜੇ ਵਾਲਾ ਹੈ, ਕਿਸੇ ਵੀ ਤਰੀਕੇ ਦਾ ਡਿਸਪਿਊਟ ਹੈ, ਉਸ ਦਾ 1 ਮਹੀਨੇ ਦੇ ਅੰਦਰ ਅੰਦਰ ਹੱਲ ਹੋਣਾ ਚਾਹੀਦਾ। ਜਿਸ ਤਰੀਕੇ ਦੇ ਨਾਲ ਜੇਕਰ ਕੋਈ ਚੋਰੀ ਕੀਤਾ ਵਾਹਨ ਪੁਲਿਸ ਨੇ ਲੱਭ ਲਿਆ ਤਾਂ ਉਸ ਨੂੰ 1 ਮਹੀਨੇ ਤੋਂ ਜ਼ਿਆਦਾ ਆਪਣੀ ਕਸਟਡੀ ਵਿੱਚ ਨਹੀਂ ਰੱਖਿਆ ਜਾ ਸਕਦਾ। ਇਸੇ ਤਰੀਕੇ ਦੇ ਨਾਲ ਕਈ ਤੁਸੀਂ ਖਬਰਾਂ ਵੀ ਸੁਣਦੇ ਹੋਵੋਗੇ, ਕੋਈ ਵਿਅਕਤੀ ਆਪਣੇ ਵਾਹਨ ਦੇ ਉੱਤੇ ਜਾ ਰਿਹਾ ਹੁੰਦਾ, ਉਹਦਾ ਐਕਸੀਡੈਂਟ ਹੋ ਜਾਂਦਾ ਹੈ ਜਾਂ ਫਿਰ ਮਰਡਰ ਹੋ ਜਾਂਦਾ ਹੈ ਜਾਂ ਉਹ ਬੰਦਾ ਨਹੀਂ ਲੱਭਦਾ, ਉਹਦਾ ਵਾਹਨ ਤਾਂ ਲੱਭ ਜਾਂਦਾ ਹੈ। ਤਾਂ ਇਸ ਤਰੀਕੇ ਦੇ ਨਾਲ ਵਾਹਨ ਦੇ ਨੰਬਰ ਤੋਂ, ਚੈਸੀ ਨੰਬਰ ਤੋਂ ਸਾਰੀਆਂ ਪਤਾ ਚੱਲ ਜਾਂਦਾ ਡਿਟੇਲ ਕਿ ਆਖਿਰਕਾਰ ਇਹ ਵਾਹਨ ਦਾ ਮਾਲਕ ਕੌਣ ਹੈ। ਮਾਲਕ ਭਾਵੇਂ ਨਾ ਵੀ ਹੋਵੇ ਤਾਂ ਉਸਦੇ ਪਰਿਵਾਰ ਨੂੰ ਉਸ ਵਾਹਨ ਨੂੰ ਸਪੁਰਦ ਕਰਨਾ ਹੁੰਦਾ, ਹੈਂਡਓਵਰ ਕਰਨਾ ਹੁੰਦਾ, ਪਰ ਇਸ ਚੀਜ਼ ਦੇ ਉੱਤੇ ਧਿਆਨ ਨਹੀਂ ਦਿੱਤਾ ਜਾ ਰਿਹਾ। ਤੇ ਇਸ ਦੇ ਨਾਲ ਨਾਲ ਕਈ ਐਸੇ ਵਾਹਨ ਵੀ ਨੇ ਜਿਹੜੇ ਕਿ ਪਿਛਲੇ ਕਈ ਸਾਲਾਂ ਤੋਂ, ਦਸ਼ਕਾਂ ਤੋਂ ਥਾਣਿਆਂ ਦੇ ਅੰਦਰ ਖੜੇ ਨੇ, ਉਹ ਬਿਲਕੁਲ ਕੰਡਮ ਹੋ ਚੁੱਕੇ ਨੇ, ਉਹ ਬਿਲਕੁਲ ਵੀ ਇਸ ਵਕਤ ਚੱਲਣ ਵਾਲੀ ਹਾਲਤ ਵਿੱਚ ਵੀ ਨਹੀਂ ਹੈ। ਤਾਂ ਇਸ ਤਰੀਕੇ ਦੇ ਵੀ ਆਦੇਸ਼ ਦਿੱਤੇ ਗਏ ਨੇ ਕਿ ਉਹਨਾਂ ਵਾਹਨਾਂ ਦਾ ਵੀ ਨਿਪਟਾਰਾ ਕੀਤਾ ਜਾਵੇ, ਜਾਂ ਤਾਂ ਪਤਾ ਕੀਤਾ ਜਾਵੇ ਕਿ ਇਹ ਵਾਹਨ ਕਿਹਨਾਂ ਦੇ ਨੇ ਔਰ ਇੱਕ ਪਬਲਿਕ ਨੋਟਿਸ ਜਾਰੀ ਕੀਤਾ ਜਾਵੇ, ਅਖਬਾਰਾਂ ਦੇ ਵਿੱਚ ਕਢਾਇਆ ਜਾਵੇ ਕਿ ਜਿਸ ਦਾ ਵੀ ਵਾਹਨ ਹੈ ਗੁਆਚਿਆ ਹੈ, ਜਾਂ ਫਿਰ ਉਹ ਆਪਣੇ ਥਾਣੇ ਦੇ ਵਿੱਚ ਜਾ ਕੇ ਪਤਾ ਕਰਨ, ਜਾਂ ਫਿਰ ਉਹ ਰੋਲੇ ਵਾਲਾ ਹੈ, ਤਾਂ ਜਿਸ ਦਾ ਵੀ ਵਾਹਨ ਹੋਵੇਗਾ ਉਸ ਨੂੰ ਵਾਪਸ ਕੀਤਾ ਜਾਵੇਗਾ। ਜੇਕਰ ਕੋਈ ਵਿਅਕਤੀ ਨਹੀਂ ਲੱਭਦਾ, ਉਸ ਵਾਹਨ ਦਾ ਅਸਲੀ ਮਾਲਕ ਨਹੀਂ ਲੱਭਦਾ, ਤਾਂ ਨਿਰਦੇਸ਼ ਦਿੱਤੇ ਗਏ ਨੇ ਹਾਈ ਕੋਰਟ ਦੇ ਵੱਲੋਂ ਉਸ ਵਾਹਨ ਨੂੰ ਅਗਲੇ 6 ਮਹੀਨਿਆਂ ਦੇ ਵਿੱਚ ਵੇਚ ਦਿੱਤਾ ਜਾਵੇ, ਆਕਸ਼ਨ ਕਰਾਈ ਜਾਵੇ, ਉਸ ਬੋਲੀ ਲਗਾਈ ਜਾਵੇ, ਬੋਲੀ ਦੇ ਵਿੱਚ ਜਿਹੜਾ ਵੱਧ ਬੋਲੀ ਲਗਾਉਂਦਾ ਉਸ ਨੂੰ ਵੇਚ ਦਿੱਤਾ ਜਾਵੇ। ਇਸ ਦੇ ਨਾਲ ਨਾਲ ਹੀ ਪੰਜਾਬ ਹਰਿਆਣਾ ਹਾਈ ਕੋਰਟ ਨੇ ਪੰਜਾਬ ਦੇ ਡੀਜੀਪੀ ਨੂੰ ਵੀ ਇੱਕ ਸਟੇਟਸ ਰਿਪੋਰਟ ਦਾਖਲ ਕਰਨ ਦੇ ਲਈ ਕਿਹਾ। ਇਸ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਅਗਲੇ 90 ਦਿਨਾਂ ਤੋਂ ਬਾਅਦ, ਯਾਨੀ ਕਿ ਅਗਲੇ 90 ਦਿਨਾਂ ਤੋਂ ਬਾਅਦ ਸਟੇਟਸ ਰਿਪੋਰਟ ਦਰਜ ਕਰਾਈ ਜਾਵੇ ਹਾਈ ਕੋਰਟ ਦੇ ਵਿੱਚ, ਔਰ ਇਸ ਸਟੇਟਸ ਰਿਪੋਰਟ ਦੇ ਵਿੱਚ ਇਹ ਸਾਰੀ ਡਿਟੇਲ ਦਿੱਤੀ ਜਾਵੇ ਕਿ ਆਰਡਰ ਹੋਣ ਤੋਂ ਲੈ ਕੇ ਸਟੇਟਸ ਰਿਪੋਰਟ ਦਾਖਲ ਕਰਨ ਤੱਕ ਪੰਜਾਬ ਭਰ ਦੇ ਥਾਣਿਆਂ ਦੇ ਵਿੱਚ ਕਿੰਨੇ ਵਾਹਨ ਖੜੇ ਸੀ, ਕਿੰਨਿਆਂ ਦਾ ਨਿਪਟਾਰਾ ਹੋ ਚੁੱਕਿਆ, ਕਿੰਨਿਆਂ ਨੂੰ ਡਿਸਮੈਂਟਲ ਕੀਤਾ ਜਾ ਰਿਹਾ ਹੈ ਔਰ ਕਿੰਨਿਆਂ ਦੀ ਆਕਸ਼ਨ ਕਰਵਾਈ ਗਈ ਹੈ ਔਰ ਕਿੰਨਿਆਂ ਦੀ ਆਉਣ ਵਾਲੇ ਸਮੇਂ ਦੇ ਵਿੱਚ ਆਕਸ਼ਨ ਕਰਵਾਈ ਜਾਵੇਗੀ। ਤਾਂ ਇਸ ਤਰੀਕੇ ਦੀ ਪੂਰੀ ਡਿਟੇਲ ਮੰਗੀ ਗਈ ਹੈ ਡੀਜੀਪੀ ਦੇ ਕੋਲੋਂ ਮੰਗੀ ਗਈ ਹੈ, ਪੰਜਾਬ ਹਰਿਆਣਾ ਹਾਈ ਕੋਰਟ ਨੇ ਮੰਗੀ ਹੈ। ਤਾਂ ਇਸ ਤਰੀਕੇ ਨਾਲ ਰੂਲ ਕੋਈ ਸੁਪਰੀਮ ਕੋਰਟ ਦਾ ਹੀ ਹੈ ਕਿ 30 ਦਿਨਾਂ ਦੇ ਵਿੱਚ ਵਿੱਚ ਰੋਲੇ ਵਾਲੇ ਵਾਹਨ ਦਾ ਉਸਦੇ ਮਾਲਕ ਦੇ ਨਾਲ ਨਿਪਟਾਰਾ ਹੋਣਾ ਚਾਹੀਦਾ ਹੈ ਔਰ ਜਿਹੜੇ ਵਾਹਨਾਂ ਦਾ ਮਾਲਕ ਨਹੀਂ ਲੱਭ ਰਿਹਾ, ਉਸ ਦੇ ਲਈ ਇੱਕ ਪਬਲਿਕ ਨੋਟਿਸ ਜਾਰੀ ਕੀਤਾ ਜਾਵੇ। ਜੇਕਰ ਫਿਰ ਵੀ ਉਸ ਵਾਹਨ ਦਾ ਮਾਲਕ ਨਹੀਂ ਲੱਭ ਰਿਹਾ ਤਾਂ ਫਿਰ ਦੋ ਤਰੀਕੇ ਨੇ। ਜੇ ਤਾਂ ਵਾਹਨ ਚੱਲਣ ਵਾਲੀ ਹਾਲਤ ਵਿੱਚ ਹੈ ਰੂਲਸ ਦੇ ਮੁਤਾਬਕ, ਤਾਂ ਉਸ ਵਾਹਨ ਦੀ ਆਕਸ਼ਨ ਕਰਵਾਈ ਜਾਵੇ, ਵੇਚਿਆ ਜਾਵੇ, ਤੇ ਜੇਕਰ ਉਹ ਵਾਹਨ ਚੱਲਣ ਦੀ ਹਾਲਤ ਵਿੱਚ ਨਹੀਂ ਹੈਗਾ ਔਰ ਉਹਦਾ ਮਾਲਕ ਵੀ ਨਹੀਂ ਲੱਭ ਰਿਹਾ ਤਾਂ ਉਸ ਨੂੰ ਡਿਸਮੈਂਟਲ ਕੀਤਾ ਜਾਵੇ। ਤਾਂ ਜਿਹੜੇ ਜਿਨ੍ਹਾਂ ਨੇ ਅਰਜ਼ੀ ਲਗਾਈ ਸੀ, ਉਹਨੇ ਐਡਵੋਕੇਟ KanwarPahulSingh ਨੇ ਇਹ ਅਰਜ਼ੀ ਲਗਾਈ ਸੀ ਤੇ ਉਹਨਾਂ ਦੀ ਅਰਜ਼ੀ ਦੇ ਉੱਤੇ ਹੀ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਨੇ ਆਪਣੇ ਨਿਰਦੇਸ਼ ਦਿੱਤੇ ਨੇ। ਇਹ ਗੱਲ ਕਹੀ ਹੈ ਕਿ ਅਗਲੇ 90 ਦਿਨਾਂ ਦੇ ਵਿੱਚ ਇਹਨਾਂ ਮਾਮਲਿਆਂ ਦਾ ਨਿਪਟਾਰਾ ਕੀਤਾ ਜਾਵੇ। ਸਾਲ 2000 ਜੇਕਰ 18 ਦੀ ਗੱਲ ਕੀਤੀ ਜਾਵੇ ਤਾਂ 34,000 ਦੇ ਕਰੀਬ ਵਾਹਨ ਸੀ ਤੇ ਹੁਣ ਜਿਸ ਤਰੀਕੇ ਦੀਆਂ ਗੱਲਾਂ ਹੋ ਰਹੀਆਂ ਨੇ ਕਿ ਦੱਸਿਆ ਜਾ ਰਿਹਾ ਕਿ ਹੋ ਸਕਦਾ ਇਹ ਅੰਕੜਾ ਵੱਧ ਕੇ 34,000 ਤੋਂ 40,000 ਤੱਕ ਵਾਹਨਾਂ ਦਾ ਪਹੁੰਚ ਗਿਆ ਹੋਵੇ। ਇਸ ਵਕਤ ਤਸਵੀਰਾਂ ਵੀ ਦਿਖਾ ਰਹੇ ਹਾਂ ਤੁਹਾਨੂੰ। ਇਹ ਇੱਕ ਤਰੀਕੇ ਦੀਆਂ ਅਸੀਂ ਡੈਮੋ ਵਾਸਤੇ ਤਸਵੀਰਾਂ ਇਸਤੇਮਾਲ ਕੀਤੀਆਂ ਨੇ ਕਿ ਇਸ ਤਰੀਕੇ ਦੇ ਨਾਲ ਥਾਣਿਆਂ ਦੇ ਵਿੱਚ ਗੱਡੀਆਂ ਖੜੀਆਂ ਹੁੰਦੀਆਂ ਨੇ, ਥਾਣੇ ਭਰ ਚੁੱਕੇ ਨੇ, ਗੱਡੀਆਂ ਦੇ ਉੱਤੇ ਗੱਡੀਆਂ ਖੜੀਆਂ ਨੇ। ਕਈ ਐਸੀਆਂ ਵੀ ਤਸਵੀਰਾਂ ਆਈਆਂ ਨੇ ਕਿ ਥਾਣਿਆਂ ਦੀ ਛੱਤ ਤੱਕ ਗੱਡੀਆਂ ਖੜਾਈਆਂ ਹੋਈਆਂ ਨੇ ਔਰ ਕਈ ਥਾਂ ਤੇ ਤੁਹਾਨੂੰ ਐਸੀਆਂ ਵੀ ਤਸਵੀਰਾਂ ਮਿਲ ਜਾਣਗੀਆਂ, ਕਿਉਂਕਿ ਸਪੇਸ ਨਹੀਂ ਹੈ ਉਹਨਾਂ ਨੂੰ, ਜੋ ਸਾਈਡ ਵਾਕ ਬਣੀ ਹੁੰਦੀ ਹੈ ਸੜਕਾਂ ਦੇ ਆਲੇ ਦੁਆਲੇ ਥਾਣਿਆਂ ਦੇ ਕੋਲ, ਉਸ ਥਾਂ ਦੇ ਉੱਤੇ ਗੱਡੀਆਂ ਖੜੀਆਂ ਨੇ, ਪਰ ਉਹਨਾਂ ਨੂੰ ਕੋਈ ਵੀ ਵਾਪਸ ਲੈਣ ਨਹੀਂ ਆ ਰਿਹਾ। ਪੂਰੇ ਤਰੀਕੇ ਨਾਲ ਖਰਾਬ ਹੋ ਚੁੱਕੀਆਂ ਨੇ, ਮਿੱਟੀ ਔਰ ਗਰਦ ਦੇ ਨਾਲ ਭਰੀਆਂ ਹੋਈਆਂ ਨੇ, ਚੱਲਣ ਦੀ ਹਾਲਤ ਵਿੱਚ ਨਹੀਂ ਹੈਗੀਆਂ, ਤਾਂ ਇਹ ਐਕਸੀਡੈਂਟ ਦਾ ਵੀ ਕਾਰਨ ਬਣਦੀਆਂ ਨੇ ਸੜਕਾਂ ਦੇ ਉੱਤੇ। ਇਸ ਕਰਕੇ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਨੇ ਸਾਫ਼ ਤੌਰ ਤੇ ਕਿਹਾ ਕਿ ਇਹਨਾਂ ਮਾਮਲਿਆਂ ਦਾ ਨਿਪਟਾਰਾ ਕੀਤਾ ਜਾਵੇ। ਔਰ ਜਿਹੜੇ ਵਕੀਲ ਨੇ, ਐਡਵੋਕੇਟ ਨੇ ਇਹ ਪਟੀਸ਼ਨ ਲਗਾਈ ਸੀਗੀ, ਐਡਵੋਕੇਟ KanwarPahulSingh, ਉਹ ਕੀ ਕਹਿ ਰਹੇ ਨੇ, ਉਹਨਾਂ ਦੀ ਵੀ ਗੱਲ ਸੁਣਦੇ ਆ। ਪੂਰੀ ਡਿਟੇਲ ਦੇ ਵਿੱਚ ਦੱਸਿਆ ਕਿ ਕਿਸ ਤਰੀਕੇ ਨਾਲ ਡੀਜੀਪੀ ਨੂੰ ਆਰਡਰ ਕੀਤੇ ਗਏ ਨੇ ਔਰ ਪੰਜਾਬ ਨੂੰ ਕੀ ਕਿਹਾ ਗਿਆ ਤੇ ਅੱਗੇ ਇਹਨਾਂ ਕਾਰਾਂ ਦਾ ਕਿਸ ਤਰੀਕੇ ਦੇ ਨਾਲ ਨਿਪਟਾਰਾ ਕੀਤਾ ਜਾਣਾ ਹੈ।
ਦੋ ਨਿਊਜ਼ਪੇਪਰ ਰਿਪੋਰਟਸ ਆਈਆਂ ਸੀਗੀਆਂ ਫਰਵਰੀ ਮਹੀਨੇ ਦੇ ਵਿੱਚ, ਇੱਕ ਹੁਸ਼ਿਆਰਪੁਰ ਤੋਂ, ਇੱਕ ਜਲੰਧਰ ਤੋਂ, ਜਿਹਦੇ ਵਿੱਚ ਸਾਫ਼-ਸਾਫ਼ ਉਹਨਾਂ ਨੇ ਲਿਖਿਆ ਗਿਆ ਸੀਗਾ ਕਿ ਉਹਦੇ 'ਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਵਹੀਕਲ ਜਿਹੜੇ ਨੇ ਉਹ ਸਟੇਸ਼ਨ ਪੁਲਿਸ ਜਾਂ ਤੇ ਪੁਲਿਸ ਸਟੇਸ਼ਨ ਦੇ ਅੰਦਰ ਨੇ ਜਾਂ ਉਹਨਾਂ ਦੀ ਛੱਤਾਂ 'ਤੇ ਪਏ ਨੇ ਤੇ ਜਾਂ ਬਾਹਰ ਸੜਕਾਂ 'ਤੇ ਸਾਈਡ 'ਤੇ ਫੁੱਟਪਾਥ 'ਤੇ ਪਏ ਨੇ। ਤੇ ਜਿਹਨੂੰ ਲੈ ਕੇ ਜਿਹੜਾ ਹੈਗਾ ਇੱਕ ਮਾਨਯੋਗ ਸੁਪਰੀਮ ਕੋਰਟ ਦੀਆਂ ਦੋ ਜੱਜਮੈਂਟ ਸੀਗੀਆਂ, ਉਹ ਬਹੁਤ ਕਲੀਅਰ ਡਾਇਰੈਕਸ਼ਨ ਸੀਗੀਆਂ ਕਿ ਇਹ ਜਿਹੜੇ ਜ਼ਬਤ ਕੀਤੇ ਗਏ ਵਹੀਕਲ ਹੁੰਦੇ ਨੇ, ਇਹ ਜਿਹੜਾ ਕਾਨੂੰਨ ਦੇ ਮੁਤਾਬਕ 30 ਦਿਨਾਂ ਦੇ ਅੰਦਰ ਅੰਦਰ ਇਹਨੂੰ ਜਿਹੜਾ ਉਹਨਾਂ ਦੇ ਮਾਲਕ ਨੂੰ ਦੇ ਦਿੱਤਾ ਜਾਣਾ ਚਾਹੀਦਾ। ਤੇ ਜੇ ਕੋਈ ਅਨਕਲੇਮਡ ਹੈਗਾ ਤੇ ਅਨਕਲੇਮਡ ਵਹੀਕਲ ਦੇ ਕੇਸ ਦੇ ਵਿੱਚ ਉਹਨਾਂ ਨੂੰ 6 ਮਹੀਨੇ ਦੇ ਵਿੱਚ ਜਿਹੜਾ ਉਹਨੂੰ ਪ੍ਰੋਕਲਾਮੇਸ਼ਨ ਕੀਤੀ ਜਾਣੀ ਚਾਹੀਦੀ ਹੈ, ਤਾਂ ਕਿ ਜੇ ਕੋਈ ਵੀ ਬੰਦਾ ਉਹਨੂੰ ਉਹਦਾ ਮਾਲਕ ਹੈਗਾ ਤੇ ਉਹ ਆ ਕੇ ਤੇ ਆਪਣਾ ਕਲੇਮ ਕਰ ਲਏ, ਅਦਰਵਾਈਜ਼ ਉਹਨੂੰ ਜਿਹੜਾ 6 ਮਹੀਨੇ ਤੋਂ ਬਾਅਦ ਆਕਸ਼ਨ ਕਰ ਦਿੱਤਾ ਜਾਵੇ। ਪਰ ਅਸੀਂ ਦੇਖਦੇ ਹਾਂ ਕਿ ਹਜ਼ਾਰਾਂ ਤਾਦਾਦ ਦੀਆਂ ਵਹੀਕਲ ਜਿਹੜੇ ਨੇ, ਨਵੇਂ ਤੋਂ ਨਵੇਂ ਵਹੀਕਲ ਵੀ ਉੱਥੇ ਜੰਕ ਹੋ ਰਹੇ ਨੇ। ਤੁਸੀਂ ਮੋਹਾਲੀ ਫੇਸ 1 ਪੁਲਿਸ ਥਾਣੇ ਦੇ ਬਾਹਰ ਹੀ ਦੇਖ ਲਓ, ਉੱਥੇ ਇੱਕ ਨਵੇਂ ਤੋਂ ਨਵੇਂ ਵਹੀਕਲਸ ਇੱਕ ਤੋਂ ਬਾਅਦ ਇੱਕ, ਇੱਕ ਦੇ ਉੱਪਰ ਇੱਕ ਚੜ੍ਹਾ ਚੜ੍ਹਾ ਕੇ ਰੱਖੇ ਨੇ। ਇਹਨਾਂ ਕੋਲ ਜਗ੍ਹਾ ਬਿਲਕੁਲ ਵੀ ਨਹੀਂ ਹੈਗੀ ਸੀ, ਜਿਹਨੂੰ ਲੈ ਕੇ ਅਸੀਂ ਜਿਹੜੀ ਇੱਕ PIL initiate ਕੀਤੀ ਹੈ ਕਿ ਮਾਨਯੋਗ ਸੁਪਰੀਮ ਕੋਰਟ ਦੀਆਂ ਹਦਾਇਤਾਂ ਦੇ ਮੁਤਾਬਕ ਜੋ 2002 ਤੇ 2010 ਦੇ ਵਿੱਚ ਦਿੱਤੀਆਂ ਗਈਆਂ ਸੀਗੀਆਂ, ਉਹਦੇ ਮੁਤਾਬਕ ਜਿਹੜਾ ਹੈ ਮੈਜਿਸਟ੍ਰੇਟ ਨੂੰ ਜਿਹੜਾ ਮੈਂਡੇਟ ਹੈਗੀ ਹੈ ਕਿ ਉਹਨਾਂ ਨੇ ਡਿਸਪੋਜ਼ ਆਫ ਕਰਨਾ ਹੀ ਕਰਨਾ ਕੋਈ ਵੀ ਵਹੀਕਲ ਹੋਵੇ। ਤੇ ਪੁਲਿਸ ਦੀ ਜਿਹੜੀ ਹੈ ਮੈਂਡੇਟ ਹੈ ਕਿ ਡਿਊਟੀ ਹੈ ਕਿ ਮੈਜਿਸਟਰੇਟ ਸਾਹਿਬ ਕੋਲ ਜਾ ਕੇ, ਕੋਰਟ ਕੋਲ ਜਾ ਕੇ ਆਰਡਰਸ ਜਿਹੜੇ ਨੇ ਆਬਟੇਨ ਕਰਨ ਤੇ ਇਹਨੂੰ ਜਿਹੜਾ ਆਕਸ਼ਨ ਕੀਤਾ ਜਾਵੇ ਤਾਂ ਕਿ ਥਾਣਿਆਂ ਦੇ ਵਿੱਚ ਜਿਹੜੀ ਹੈਗੀ ਆ ਜਗ੍ਹਾ ਬਣ ਸਕੇ।
ਤੇ ਹਾਈ ਕੋਰਟ ਨੇ ਆਰਡਰ ਕੀ ਕੀਤੇ ਇਹਦੇ?
ਹੁਣ ਹਾਈ ਕੋਰਟ ਦਾ ਆਰਡਰ ਜਿਹੜੇ ਉਹਨਾਂ ਦੇ ਮੁਤਾਬਕ ਜਿਹੜਾ ਉਹਨਾਂ ਨੇ ਕਿਹਾ ਕਿ ਇੱਕ ਤੇ ਪਹਿਲੀ ਡਾਇਰੈਕਸ਼ਨ ਤੇ ਇਹ ਹੈਗੀ ਹੈ ਕਿ ਰਿਪਰੈਜ਼ੈਂਟੇਸ਼ਨ ਜਿਹੜੀ ਆ ਉਹ ਮੇਰੀ ਦੇਖਣਗੇ ਤੇ ਉਹਦੇ ਤੇ ਇੱਕ ਜਿਹੜਾ ਵਾ ਇੱਕ ਸਪੀਕਿੰਗ ਆਰਡਰ ਜਿਹੜਾ ਉਹਨੂੰ ਪਾਸ ਕਰਨਗੇ ਵਿਦਇਨ 90 ਡੇਜ਼। ਤੇ ਨਾਲ ਹੀ ਨਾਲ ਡੀਜੀਪੀ ਸਾਹਿਬ ਨੂੰ ਜਿਹੜੀ ਹਦਾਇਤ ਦਿੱਤੀ ਗਈ ਹੈ ਕਿ 90 ਦਿਨਾਂ ਦੇ ਅੰਦਰ ਅੰਦਰ ਇੱਕ ਸਟੇਟਸ ਰਿਪੋਰਟ ਵੀ ਫਾਈਲ ਕਰਨਗੇ ਕਿ ਪੁਲਿਸ ਜਿਹੜੀ ਸਟੇਸ਼ਨਸ ਦੇ ਵਿੱਚ ਪੁਲਿਸ ਵਾਲਿਆਂ ਨੇ ਕੀ ਐਕਸ਼ਨ ਲਿੱਤਾ ਰਿਗਾਰਡਿੰਗ ਸੱਚ ਵਹੀਕਲਸ ਕਿ ਜਿਹੜੇ ਕਿ ਅਨਕਲੇਮਡ ਪਏ ਨੇ ਥਾਣਿਆਂ ਦੇ ਅੰਦਰ, ਉਹ ਵੀ within 90 days with the registry of this court। ਤੇ ਉਸ ਤੋਂ ਬਾਅਦ ਜਿਹੜੀ ਹਦਾਇਤ ਕੀ ਦਿੱਤੀ ਗਈ ਹੈ, ਥਰਡ ਡਾਇਰੈਕਸ਼ਨ ਦਿੱਤੀ ਗਈ ਹੈ ਕਿ ਰਜਿਸਟਰਾਰ ਜਨਰਲ ਜਿਹੜੇ ਨੇ ਮਾਨਯੋਗ ਹਾਈ ਕੋਰਟ ਦੇ, ਉਹ ਜਿਹੜਾ ਉਹ ਰਿਪੋਰਟ ਨੂੰ ਵਾਚਣਗੇ, ਦੇਖਣਗੇ ਤੇ ਜੇ ਉਹਨਾਂ ਨੂੰ ਉਹਦੇ 'ਚ ਕੋਈ ਵੀ ਚੀਜ਼ ਜਿਹੜੀ ਹੈ ਮਿਸਿੰਗ ਲੱਗਦੀ ਹੈ ਜਾਂ ਉਹਨਾਂ ਨੂੰ ਲੱਗਦਾ ਕੋਈ ਡਾਇਰੈਕਸ਼ਨ ਇੰਪਲੀਮੈਂਟ ਨਹੀਂ ਹੋਈ, ਤੇ ਫਿਰ ਜਿਹੜਾ ਮੈਟਰ ਜਿਹੜਾ ਦੁਬਾਰਾ ਪੁੱਟ ਅਪ ਕੀਤਾ ਜਾਏਗਾ।